ਤੁਹਾਨੂੰ ਸੇਵਾ ਕੀ ਲੱਗੀ ਹੈ ਜੀ?
ਸਾਨੂੰ ਲੱਗੀ ਕਿ ਕੱਲ ਨੂੰ ਇੱਥੇ ਆ ਕੇ ਵਾਸ਼ਰੂਮ ਸਾਫ਼ ਕਰਨੇ ਹੈ ਤੇ 5 ਦਿਨ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਸੇਵਾ ਕਰਨੀ।
ਬਹੁਤ ਖੁਸ਼ੀ ਦੀ ਗੱਲ ਆ, ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ, ਇਸ ਤੋਂ ਵੱਡੀ ਕਿਹੜੀ ਗੱਲ ਹੁੰਦੀ ਹੈ?
ਕੱਲ ਤੋਂ ਬਾਥਰੂਮ ਸਾਫ਼ ਕਰੋਗੇ ਜੀ?
ਮੈਂ ਕਿਹਾ ਜੋ ਵੀ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ।
ਗਲਤੀ ਗਾੜੀ ਨਾ ਕੋਈ ਗਲਤੀ ਕਰੇ ਇਦਾਂ।
ਬਾਪੂ ਜੀ, ਕਿਵੇਂ ਦੇਖਦੇ ਹੋ ਜੀ ਜਿਹੜੀ ਤਨਖਾਹ ਲੱਗੀ ਸੁਖਬੀਰ ਸਿੰਘ?
ਵਧੀਆ ਹੋਇਆ, ਵਧੀਆ ਹੋਇਆ।
ਜਥੇਦਾਰ ਸਾਹਿਬ ਕਹਿੰਦੇ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਜਾਓ। ਹੁਣ ਬੀਬੀ ਜਗੀਰ ਕੌਰ ਹੋਣੀ ਜਿਹੜਾ ਬਾਗੀ ਧੜਾ ਸੀਗਾ, ਲੋਕ ਜਿਹਨੂੰ ਬਾਗੀ ਧੜਾ ਕਹਿੰਦੇ ਸੀਗੇ, ਹੁਣ ਇਹ ਇਕੱਠਾ ਹੋਊਗਾ ਜਾਂ ਅਲੱਗ ਹੋ ਜਾਊਗਾ ਜੀ? ਤਖਤੀਆਂ ਪਾ ਕੇ ਜਿਹੜੀ ਸੇਵਾ ਕਰਨ ਦੀ ਆ ਸ਼ੁਰੂਆਤ ਹੋ ਗਈ ਆ, ਤਾਂ ਇੱਧਰ ਗਾਬੜੀਆ ਸਾਹਿਬ ਇਹ ਵੀ ਤਖਤੀ ਪਾ ਕੇ ਆਏ ਨੇ। ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਓਗੇ ਜਾਂ ਆਪਣਾ ਧੜਾ ਅਲੱਗ ਬਣਾਓਗੇ?
ਸ਼੍ਰੋਮਣੀ ਅਕਾਲੀ ਦਲ ਦੀ ਹੈ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਸਮੇਂ ਦੀ ਵੱਡੀ ਅਪਡੇਟ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗ ਗਈ ਹੈ, ਤਾਂ ਜਿਸ ਤੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਸੀ ਵੀ ਭਾਈ ਆਖਿਰਕਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੜੀ ਸਜ਼ਾ ਮਿਲੇਗੀ ਜਾਂ ਕਿਹੜੀ ਤਨਖਾਹ ਲੱਗੇਗੀ। ਤਾਂ ਉਹ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਰੋਜ਼ਾਨਾ 1 ਘੰਟਾ ਗੁਰੂ ਘਰ ਦੇ ਵਾਸ਼ਰੂਮ ਨੇ ਜਿਹੜੇ ਦਰਬਾਰ ਸਾਹਿਬ ਦੇ ਬਾਥਰੂਮ ਨੇ, ਪਖਾਨੇ ਨੇ, ਉਹਨਾਂ ਨੂੰ ਸਾਫ਼ ਕਰਨ ਦੀ ਤਨਖਾਹ ਲੱਗੀ ਹੈ। 1 ਘੰਟਾ ਉਹ ਲੰਗਰਾਂ ਦੇ ਵਿੱਚ ਜਿਹੜੇ ਭਾਂਡੇ ਮਾਂਜਣਗੇ ਤੇ 1 ਘੰਟਾ ਗੁਰਬਾਣੀ ਸਰਵਣ ਕਰਨਗੇ, ਕੀਰਤਨ ਸਰਵਣ ਕਰਨਗੇ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਜਾਂ ਜਿਹੜੀ ਸਜ਼ਾ ਲੱਗੀ ਗਈ ਹੈ ਜਾਂ ਜਿਹੜੀ ਤਨਖਾਹ ਲੱਗੀ ਹੈ, ਇਹਦੇ ਬਾਰੇ ਲੋਕ ਕੀ ਸੋਚਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਗਲਤੀ ਗਾੜੀ ਨਾ ਕੋਈ ਗਲਤੀ ਕਰੇ ਇਦਾਂ।
ਬਾਪੂ ਜੀ, ਕਿਵੇਂ ਦੇਖਦੇ ਹੋ ਜੀ ਜਿਹੜੀ ਤਨਖਾਹ ਲੱਗੀ ਸੁਖਬੀਰ ਸਿੰਘ?
ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ, ਇਦਾਂ ਹੋਣਾ ਚਾਹੀਦਾ।
ਅੱਛਾ, ਲੋਕ ਇਹ ਸਹੀ ਸਮਝਦੇ ਨੇ ਵੀ ਭਾਈ ਭਾਂਡੇ ਧੋਣ ਦੀ ਜਾਂ ਬਾਥਰੂਮ ਸਾਫ਼ ਕਰਨ ਦੀ ਇਹ ਤਨਖਾਹ ਲੱਗਣੀ ਚਾਹੀਦੀ ਸੀ?
ਹੋਣੀ ਚਾਹੀਦੀ, ਹੋਣੀ ਚਾਹੀਦੀ, ਲੱਗਣੀ ਚਾਹੀਦੀ ਇਦਾਂ। ਵਧੀਆ ਵਾ, ਬਹੁਤ ਵਧੀਆ ਵਾ, ਇਦਾਂ ਸੇਵਾ ਹੋਵੇ ਤਾਂ ਉਹਨੂੰ ਪਤਾ ਲੱਗੇ ਗਾੜੀ ਗਲਤੀ ਨਾ ਕਰੀਏ। ਵਧੀਆ ਕੰਮ।
ਅੱਛਾ, ਪੰਜਾਬ ਦੇ ਗੁਰਸਿੱਖ ਲੋਕ ਜਾਂ ਜਿਹੜੇ ਸਿੱਖ ਪੰਥ ਨਾਲ ਸੰਬੰਧ ਰੱਖਣ ਵਾਲੇ ਜਾਂ ਸਿੱਖ ਪੰਥ ਦੀਆਂ ਗਤੀਵਿਧੀਆਂ 'ਚ ਰੁਚੀ ਰੱਖਣ ਵਾਲੇ ਲੋਕ ਕੀ ਸੋਚਦੇ ਨੇ ਜਿਹੜੀ ਆ ਤਨਖਾਹ ਲੱਗੀ ਆ ਬਾਥਰੂਮ ਸਾਫ਼ ਕਰਨ ਦੀ ਜਾਂ ਕੀਰਤਨ ਸਰਵਣ ਕਰਨ ਦੀ ਜਾਂ ਗੁਰੂ ਘਰ ਦੇ ਲੰਗਰ ਜਿਹੜੇ ਹੈਗੇ ਉਹਦੇ ਵਿੱਚ ਭਾਂਡੇ ਮਾਂਜਣ ਦੀ ਜਿਹੜੀ ਇਹ ਤਨਖਾਹ ਲੱਗੀ ਹੈ, ਇਹਦੇ ਬਾਰੇ ਲੋਕ ਕੀ ਸੋਚਦੇ ਨੇ ਜੀ?
ਨਹੀਂ, ਵਧੀਆ ਸੋਚਣ ਦੇ ਸਾਰੇ ਹੀ। ਉਹ ਕੋਈ ਗਲਤ ਨਹੀਂ ਸੋਚਦਾ ਇਹਦੇ ਬਾਰੇ। ਇਹਦੇ ਇਦਾਂ ਦੀ ਸੇਵਾ ਹੁਣ ਲੱਗਣੀ ਚਾਹੀਦੀ ਆ, ਹੋਰ ਕੋਈ ਸਜ਼ਾ ਨਹੀਂ ਲਾ ਸਕਦੇ। ਇਹ ਸੇਵਾ ਇਹ ਤੇ ਵਧੀਆ ਕੀਤਾ ਜੋ ਕੀਤਾ।
ਤੇ ਤੁਸੀਂ ਕੀ ਸੋਚਦੇ ਹੋ ਜੀ?
ਅਸੀਂ ਇਹ ਸੋਚਦੇ ਹਾਂ ਵੀ ਜਿਹੜੀ ਸੇਵਾ ਲਾਈ ਅਕਾਲ ਤਖਤ ਨੇ, ਉਹ ਸੋਚ ਸਮਝ ਕੇ ਲਾਈ ਹੈ ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ
ਜੀ ਜੀ ਬਿਲਕੁਲ। ਤਾਂ ਬੀਬੀ ਜਗੀਰ ਕੌਰ ਨੇ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ ਜੀ?
ਠੀਕ ਹੈ।
ਅੱਛਾ, ਤਨਖਾਹ ਲੱਗੀ ਬਾਦਲ ਸਾਹਿਬ ਨੂੰ, ਕਹਿੰਦੇ ਭਾਂਡੇ ਮਾਂਜਣਗੇ ਗੁਰੂ ਘਰ ਦੇ ਵਿੱਚ ਆ ਕੇ, ਲੰਗਰ ਹਾਲ ਦੇ ਵਿੱਚ ਬਾਥਰੂਮ ਸਾਫ਼ ਕਰਨਗੇ। ਤੁਸੀਂ ਕੀ ਸੋਚਦੇ ਹੋ, ਤਨਖਾਹ ਸਹੀ ਲੱਗੀ ਹੈ, ਸੰਤੁਸ਼ਟ ਹੋ?
ਅਸੀਂ ਸਮਰਪਿਤ ਹਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜੋ ਉਹਨਾਂ ਨੇ ਸੇਵਾ ਲਈ ਪ੍ਰਵਾਨ ਹੈ।
ਤੁਹਾਨੂੰ ਸੇਵਾ ਕੀ ਲੱਗੀ ਹੈ ਜੀ?
ਸਾਨੂੰ ਲੱਗੀ ਕਿ ਕੱਲ ਨੂੰ ਇੱਥੇ ਆ ਕੇ ਵਾਸ਼ਰੂਮ ਸਾਫ਼ ਕਰਨੇ ਹੈ ਤੇ 5 ਦਿਨ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਸੇਵਾ ਕਰਨੀ।
ਇਹ ਜਥੇਦਾਰ ਸਾਹਿਬ ਕਹਿੰਦੇ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਜਾਓ। ਹੁਣ ਬੀਬੀ ਜਗੀਰ ਕੌਰ ਹੋਣੀ ਜਿਹੜਾ ਬਾਗੀ ਧੜਾ ਸੀਗਾ, ਲੋਕ ਜਿਹਨੂੰ ਬਾਗੀ ਧੜਾ ਕਹਿੰਦੇ ਸੀਗੇ, ਹੁਣ ਇਹ ਇਕੱਠਾ ਹੋਊਗਾ ਜਾਂ ਅਲੱਗ ਹੋ ਜਾਊਗਾ ਜੀ?
ਨਾ ਮੈਂ ਬਾਗੀ ਨਾ ਮੈਂ ਦਾਗੀ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ।
ਉਹ ਜਥੇਦਾਰ ਸਾਹਿਬ ਕਹਿੰਦੇ ਬਾਗੀ ਤੇ ਦਾਗੀ ਇਹਨਾਂ 'ਚ ਬਹੁਤ ਅੰਤਰ ਹੈ ਜੀ।
ਉਹ ਕਹਿਣਗੇ ਤੇ ਮੈਂ ਤੇ ਇਹ ਕਹਾਂਗੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹਾਂ ਬਸ।
ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਓਗੇ ਜਾਂ ਆਪਣਾ ਧੜਾ ਅਲੱਗ ਬਣਾਓਗੇ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਹੈ, ਮੈਂ ਬਾਹਰ ਗਈ ਨਹੀਂ।
ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਾਂਗੀ ਸ਼੍ਰੀ ਅਕਾਲ ਪੁਰਖ ਨੂੰ ਸਮਰਪਿਤ ਰਹੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਰਹੋ।
ਜੀ ਬਿਲਕੁਲ ਬਿਲਕੁਲ। ਬੀਬੀ ਜਗੀਰ ਕੌਰ ਨੇ ਤਾਂ ਖਾਸ ਤੌਰ ਤੇ ਇਹਨਾਂ ਦੀ ਸ਼ਿਕਾਇਤ ਤੇ ਬਾਗੀ ਧੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਚਲਾਈ ਸੀਗੀ, ਉਹਨਾਂ ਦੀ ਸ਼ਿਕਾਇਤ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਲਿਆ ਜਾਂਦਾ ਹੈ। ਤਾਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਥੇ ਤਲਬ ਕੀਤਾ ਜਾਂਦਾ ਹੈ, ਤਮਾਮ ਜਿਹੜੇ ਕੈਬਨਿਟ ਮੰਤਰੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿੰਦੇ ਨੇ, ਉਹਨਾਂ ਨੂੰ ਵੀ ਇੱਥੇ ਤਲਬ ਕੀਤਾ ਜਾਂਦਾ ਹੈ। ਖਾਸ ਤੌਰ ਤੇ ਸਜ਼ਾ ਦਿੱਤੀ ਜਾਂਦੀ ਹੈ। ਜੇ ਸਿੱਧੀ ਪੰਜਾਬੀ ਭਾਸ਼ਾ ਦੇ ਵਿੱਚ ਸਜ਼ਾ ਕਿਹਾ ਜਾਂਦਾ ਹੈ, ਜਾਂ ਪੰਥਕ ਜਾਂ ਮਰਿਆਦਾ ਦੇ ਅਨੁਸਾਰ ਗੱਲ ਕਰ ਲਈਏ ਤਾਂ ਤਨਖਾਹ ਕਿਹਾ ਜਾਂਦਾ ਹੈ। ਤਾਂ ਤਨਖਾਹ ਲਗਾਈ ਗਈ ਹੈ। ਲੋਕ ਕੀ ਸੋਚਦੇ ਨੇ? ਭਾਈ ਸਾਹਿਬ, ਤੁਸੀਂ ਕੀ ਸੋਚਦੇ ਹੋ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਜੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਸਮੇਂ ਜਿਹੜੇ ਮੰਤਰੀ ਰਹਿੰਦੇ ਨੇ ਉਹਨਾਂ ਨੂੰ ਤਨਖਾਹ ਲੱਗੀ ਹੈ, ਤੁਹਾਡੇ ਕੀ ਵਿਚਾਰ ਨੇ ਜੀ?
ਸਾਡੇ ਤਾਂ ਜੀ ਇਹ ਵਿਚਾਰ ਆ, ਜੋ ਮਾਨਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਜੋ ਫੈਸਲਾ ਆ ਉਹ ਕੌਮ ਨੂੰ ਪ੍ਰਵਾਨ ਆ ਜੀ।
ਅੱਛਾ, ਜਿਹੜੇ ਭਾਂਡੇ ਮਾਂਜਣ ਦੀ ਸੇਵਾ ਲਾਈ ਗਈ ਹੈ ਜੀ, ਜਾਂ ਬਰਤਨ ਸਾਫ਼ ਕਰਨ ਦੀ ਸੇਵਾ ਲਾਈ ਹੈ, ਜਾਂ ਬਾਥਰੂਮ ਸਾਫ਼ ਕਰਨ ਦੀ ਸੇਵਾ ਲਾਈ ਹੈ, ਸਮੁੱਚੀ ਸਿੱਖ ਕੌਮ ਇਹਦੇ ਬਾਰੇ ਕੀ ਸੋਚਦੀ ਹੈ ਜੀ?
ਜੋ ਅਕਾਲ ਤਖਤ ਦਾ ਫੈਸਲਾ ਸਮੁੱਚੀ ਸਿੱਖ ਕੌਮ ਨੂੰ ਪ੍ਰਵਾਨ ਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਇਹ ਲੋਕ ਨੇ ਜਿਹੜੇ ਇਹ ਸੋਚ ਇਹਨਾਂ ਦਾ ਕਹਿਣਾ ਹੈ। ਤਾਂ ਦੇਖ ਸਕਦੇ ਹੋ ਤਖਤੀਆਂ ਪਾਉਣ ਦੀ ਜਿਹੜੀ ਪਰੰਪਰਾ ਹੈ ਜਾਂ ਤਖਤੀਆਂ ਪਾ ਕੇ ਜਿਹੜੀ ਸੇਵਾ ਕਰਨ ਦੀ ਹੈ ਸ਼ੁਰੂਆਤ ਹੋ ਗਈ ਹੈ। ਤਾਂ ਇੱਧਰ ਗਾਬੜੀਆ ਸਾਹਿਬ ਇਹ ਵੀ ਤਖਤੀ ਪਾ ਕੇ ਆਏ ਨੇ। ਗਾਬੜੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਤੁਹਾਨੂੰ ਜਿਹੜੀ ਇਹ ਸੇਵਾ ਲੱਗੀ ਹੈ ਇਹਦੇ ਬਾਰੇ ਕੀ ਖਿਆਲ ਹੈ, ਤੁਸੀਂ ਕੀ ਸੋਚਦੇ ਹੋ?
ਬਹੁਤ ਖੁਸ਼ੀ ਦੀ ਗੱਲ ਆ, ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ, ਇਸ ਤੋਂ ਵੱਡੀ ਕਿਹੜੀ ਗੱਲ ਹੁੰਦੀ ਆ। ਆਓ ਜੀ ਮਹਾਰਾਜ ਜੀ, ਮਹਾਰਾਜ ਜੀ ਕੀ ਹਾਲ ਚਾਲ ਆ? ਠੀਕ ਠਾਕ।
ਅੱਛਾ, ਸੇਵਾ ਨਿਭਾਉਣ ਲਈ ਸੰਤੁਸ਼ਟ ਹੋ ਜੀ ਤੁਸੀਂ? ਸੇਵਾ ਨਿਭਾਓਗੇ?
ਸੰਤੁਸ਼ਟ ਆ ਜੀ ਬਿਲਕੁਲ।
ਕਿਹੜੀ ਕਿਹੜੀ ਸੇਵਾ ਲੱਗੀ, ਕਿਹੜੀ ਤਨਖਾਹ ਲੱਗੀ ਹੈ?
ਜਿਹੜੀ ਵੀ ਸੇਵਾ ਲੱਗੀ ਆ ਉਹ ਸਾਰੀ ਪੂਰੀ ਕਰਾਂਗੇ।
ਬਾਥਰੂਮ ਸਾਫ਼ ਕਰਨ ਦੀ ਵੀ ਸੇਵਾ ਲੱਗੀ ਹੈ ਜੀ, ਉਹ ਤੁਸੀਂ ਬਾਥਰੂਮ ਹੁਣ ਕਿੱਥੇ ਕੱਲ ਤੋਂ ਬਾਥਰੂਮ ਸਾਫ਼ ਕਰੋਗੇ ਜੀ?
ਮੈਂ ਹਾਂ, ਜੋ ਵੀ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ।
ਬਿਲਕੁਲ ਬਿਲਕੁਲ ਜੀ, ਇਹ ਗਾਬੜੀਆ ਸਾਹਿਬ ਨੇ ਦੇਖ ਸਕਦੇ ਹੋ ਤੁਸੀਂ ਤਖਤੀ ਪਾਈ ਹੋ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫਰਮਾਨ ਜਾਰੀ ਹੋਇਆ ਕਿ ਇਹਨਾਂ ਦੇ ਗਲ ਦੇ ਵਿੱਚ ਤਖਤੀ ਪਾ ਕੇ ਕੱਲ ਤੋਂ ਇਹ ਬਾਥਰੂਮ ਸਾਫ਼ ਕਰਨਗੇ, ਭਾਂਡੇ ਧੋਣਗੇ, ਜਿਹੜੇ ਲੰਗਰ ਘਰ ਦੇ ਗੁਰੂ ਘਰ ਦੇ ਜਿੱਥੇ ਲੰਗਰ ਨੇ ਉੱਥੇ ਬਰਤਨਾਂ ਦੀ ਸੇਵਾ ਕਰਨਗੇ ਤੇ 1 ਘੰਟਾ ਇਹ ਗੁਰਬਾਣੀ ਸਰਵਣ ਕਰਨਗੇ। ਤਾਂ ਜੀ ਜੀ ਬਿਲਕੁਲ ਬਿਲਕੁਲ, ਇੱਕ ਵਾਰ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਗਾਬੜੀਆ ਇਹ ਜਿਹੜੇ ਉਸ ਸਮੇਂ ਦੇ ਮੰਤਰੀ ਰਹਿੰਦੇ ਨੇ, ਤਾਂ ਇਹਨਾਂ ਨੂੰ ਜਿਹੜੀ ਸੇਵਾ ਲੱਗੀ ਹੋਈ ਹੈ ਜੀ।
ਸਾਰੀ ਪੂਰੀ ਕਰਾਂਗੇ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਵੀ ਭਾਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ ਉਹ ਮੰਨਾਂਗੇ। ਤਾਂ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਹੋਰ ਉਹਨਾਂ ਦੇ ਸਾਥੀ ਸੀਗੇ, ਵੱਖੋ ਵੱਖਰੀਆਂ ਸਜ਼ਾਵਾਂ ਉਹਨਾਂ ਨੂੰ ਹੋਈਆਂ ਨੇ, ਸੇਵਾ ਲੱਗੀ ਹੈ ਉਹਨਾਂ ਦੀ। ਜੇ ਆਪਾਂ ਸਿੱਧੇ ਤੌਰ ਤੇ ਕਹੀਏ ਪੰਥਕ ਭਾਸ਼ਾ ਦੇ ਵਿੱਚ ਜਾਂ ਪੰਥਕ ਮਰਿਆਦਾ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਲੱਗੀ ਹੈ। ਤਾਂ ਤਨਖਾਹ ਤੁਸੀਂ ਸੁਣ ਹੀ ਲਿਆ ਵੀ ਭਾਈ 1 ਘੰਟਾ ਇਹ ਗੁਰੂ ਘਰ ਦੇ ਬਾਥਰੂਮ ਸਾਫ਼ ਕਰਨਗੇ, ਭਾਂਡੇ ਧੋਣਗੇ, ਭਾਂਡੇ ਧੋਣ ਦੀ ਸੇਵਾ ਕਰਨਗੇ ਤਾਂ ਗੁਰਬਾਣੀ ਸਰਵਣ ਕਰਨਗੇ। ਤਾਂ ਇਹ ਪੂਰੀ ਸੇਵਾ ਜਿਹੜੀ ਲੱਗੀ ਹੈ, ਜੇ ਪੂਰੀ ਕਾਰਵਾਈ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹਨਾਂ ਮੰਤਰੀਆਂ ਤੇ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੇ ਜਿਹੜੇ ਇਹ ਮੰਤਰੀਆਂ ਤੇ ਇਹ ਕਾਰਵਾਈ ਹੋਈ ਹੈ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ lok awaz TV ਦੇ ਨਾਲ।
ਧੰਨਵਾਦ। ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਸਮੇਂ ਦੀ ਵੱਡੀ ਅਪਡੇਟ ਹੈ, ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗ ਗਈ ਹੈ, ਤਾਂ ਜਿਸ ਤੇ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਸੀ ਵੀ ਭਾਈ ਆਖਿਰਕਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੜੀ ਸਜ਼ਾ ਮਿਲੇਗੀ ਜਾਂ ਕਿਹੜੀ ਤਨਖਾਹ ਲੱਗੇਗੀ। ਤਾਂ ਉਹ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਰੋਜ਼ਾਨਾ 1 ਘੰਟਾ ਗੁਰੂ ਘਰ ਦੇ ਵਾਸ਼ਰੂਮ ਨੇ, ਜਿਹੜੇ ਦਰਬਾਰ ਸਾਹਿਬ ਦੇ ਬਾਥਰੂਮ ਨੇ, ਪਖਾਨੇ ਨੇ, ਉਹਨਾਂ ਨੂੰ ਸਾਫ਼ ਕਰਨ ਦੀ ਤਨਖਾਹ ਲੱਗੀ ਹੈ। 1 ਘੰਟਾ ਉਹ ਲੰਗਰਾਂ ਦੇ ਵਿੱਚ ਜਿਹੜੇ ਭਾਂਡੇ ਮਾਂਜਣਗੇ ਤੇ 1 ਘੰਟਾ ਗੁਰਬਾਣੀ ਸਰਵਣ ਕਰਨਗੇ, ਕੀਰਤਨ ਸਰਵਣ ਕਰਨਗੇ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਜਾਂ ਜਿਹੜੀ ਸਜ਼ਾ ਲੱਗੀ ਗਈ ਹੈ ਜਾਂ ਜਿਹੜੀ ਤਨਖਾਹ ਲੱਗੀ ਹੈ, ਇਹਦੇ ਬਾਰੇ ਲੋਕ ਕੀ ਸੋਚਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਗਾੜੀ ਨਾ ਕੋਈ ਗਲਤੀ ਕਰੇ ਇਦਾਂ ਦੀ।
ਬਾਪੂ ਜੀ, ਕਿਵੇਂ ਦੇਖਦੇ ਹੋ ਜੀ ਜਿਹੜੀ ਤਨਖਾਹ ਲੱਗੀ ਸੁਖਬੀਰ ਸਿੰਘ?
ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ, ਇਦਾਂ ਹੋਣਾ ਚਾਹੀਦਾ।
ਅੱਛਾ, ਲੋਕ ਇਹ ਸਹੀ ਸਮਝਦੇ ਨੇ ਵੀ ਭਾਈ ਭਾਂਡੇ ਧੋਣ ਦੀ ਜਾਂ ਬਾਥਰੂਮ ਸਾਫ਼ ਕਰਨ ਦੀ ਇਹ ਤਨਖਾਹ ਲੱਗਣੀ ਚਾਹੀਦੀ ਸੀ?
ਹੋਣੀ ਚਾਹੀਦੀ, ਹੋਣੀ ਚਾਹੀਦੀ, ਹੋਣੀ ਚਾਹੀਦੀ, ਲੱਗਣੀ ਚਾਹੀਦੀ ਇਦਾਂ। ਵਧੀਆ ਵਾ, ਬਹੁਤ ਵਧੀਆ ਵਾ, ਇਦਾਂ ਸੇਵਾ ਹੋਵੇ ਤਾਂ ਉਹਨੂੰ ਪਤਾ ਲੱਗੇ ਗਾੜੀ ਗਲਤੀ ਨਾ ਕਰੀਏ। ਵਧੀਆ ਕੰਮ ਵਧੀਆ।
ਅੱਛਾ, ਪੰਜਾਬ ਦੇ ਗੁਰਸਿੱਖ ਲੋਕ ਜਾਂ ਜਿਹੜੇ ਸਿੱਖ ਪੰਥ ਨਾਲ ਸੰਬੰਧ ਰੱਖਣ ਵਾਲੇ ਜਾਂ ਸਿੱਖ ਪੰਥ ਦੀਆਂ ਗਤੀਵਿਧੀਆਂ 'ਚ ਰੁਚੀ ਰੱਖਣ ਵਾਲੇ ਲੋਕ ਕੀ ਸੋਚਦੇ ਨੇ ਜਿਹੜੀ ਆ ਤਨਖਾਹ ਲੱਗੀ ਆ ਬਾਥਰੂਮ ਸਾਫ਼ ਕਰਨ ਦੀ ਜਾਂ ਕੀਰਤਨ ਸਰਵਣ ਕਰਨ ਦੀ ਜਾਂ ਗੁਰੂ ਘਰ ਦੇ ਲੰਗਰ ਜਿਹੜੇ ਹੈਗੇ ਉਹਦੇ ਵਿੱਚ ਭਾਂਡੇ ਮਾਂਜਣ ਦੀ ਜਿਹੜੀ ਇਹ ਤਨਖਾਹ ਲੱਗੀ ਹੈ, ਇਹਦੇ ਬਾਰੇ ਲੋਕ ਕੀ ਸੋਚਦੇ ਨੇ ਜੀ?
ਨਹੀਂ, ਵਧੀਆ ਸੋਚਣ ਦੇ ਸਾਰੇ ਹੀ, ਉਹ ਕੋਈ ਗਲਤ ਨਹੀਂ ਸੋਚਦਾ ਇਹਦੇ ਬਾਰੇ। ਇਹਦੇ ਇਦਾਂ ਦੀ ਸੇਵਾ ਹੁਣ ਲੱਗਣੀ ਚਾਹੀਦੀ ਆ, ਹੋਰ ਕੋਈ ਸਜ਼ਾ ਨਹੀਂ ਲਾ ਸਕਦੇ। ਇਹ ਸੇਵਾ ਇਹ ਤੇ ਵਧੀਆ ਕੀਤਾ ਜੋ ਕੀਤਾ।
ਇਹ ਤੁਸੀਂ ਕੀ ਸੋਚਦੇ ਹੋ ਜੀ?
ਅਸੀਂ ਇਹ ਸੋਚਦੇ ਹਾਂ ਵੀ ਜਿਹੜੀ ਸੇਵਾ ਲਾਈ ਅਕਾਲ ਤਖਤ ਨੇ, ਉਹ ਸੋਚ ਸਮਝ ਕੇ ਲਾਈ ਹੈ ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ।
ਜੀ ਜੀ, ਬਿਲਕੁਲ ਬਿਲਕੁਲ। ਤਾਂ ਬੀਬੀ ਜਗੀਰ ਕੌਰ ਨੇ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਕੀ ਹਾਲ ਚਾਲ, ਠੀਕ ਹੋ ਜੀ?
ਠੀਕ ਹੈ, ਚੜ੍ਹਦੀ।
ਅੱਛਾ, ਤਨਖਾਹ ਲੱਗੀ ਬਾਦਲ ਸਾਹਿਬ ਨੂੰ, ਕਹਿੰਦੇ ਭਾਂਡੇ ਮਾਂਜਣਗੇ ਗੁਰੂ ਘਰ ਦੇ ਵਿੱਚ ਆ ਕੇ, ਲੰਗਰ ਹਾਲ ਦੇ ਵਿੱਚ ਬਾਥਰੂਮ ਸਾਫ਼ ਕਰਨਗੇ। ਤੁਸੀਂ ਕੀ ਸੋਚਦੇ ਹੋ, ਤਨਖਾਹ ਸਹੀ ਲੱਗੀ ਹੈ, ਸੰਤੁਸ਼ਟ ਹੋ?
ਜਦੋਂ ਅਸੀਂ ਸਮਰਪਿਤ ਹਾਂ ਜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜੋ ਉਹਨਾਂ ਨੇ ਸੇਵਾ ਲਈ ਪ੍ਰਵਾਨ ਹੈ।
ਤੁਹਾਨੂੰ ਸੇਵਾ ਕੀ ਲੱਗੀ ਹੈ ਜੀ?
ਸਾਨੂੰ ਲੱਗੀ ਕਿ ਕੱਲ ਨੂੰ ਇੱਥੇ ਆ ਕੇ ਵਾਸ਼ਰੂਮ ਸਾਫ਼ ਕਰਨੇ ਹੈ ਤੇ 5 ਦਿਨ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਸੇਵਾ ਕਰਨੀ।
ਇਹ ਜਥੇਦਾਰ ਸਾਹਿਬ ਕਹਿੰਦੇ ਬਾਗੀ ਤੇ ਦਾਗੀ ਸਾਰੇ ਇਕੱਠੇ ਹੋ ਜਾਓ। ਹੁਣ ਬੀਬੀ ਜਗੀਰ ਕੌਰ ਹੋਣੀ ਜਿਹੜਾ ਬਾਗੀ ਧੜਾ ਸੀਗਾ, ਲੋਕ ਜਿਹਨੂੰ ਬਾਗੀ ਧੜਾ ਕਹਿੰਦੇ ਸੀਗੇ, ਹੁਣ ਇਹ ਇਕੱਠਾ ਹੋਊਗਾ ਜਾਂ ਅਲੱਗ ਹੋ ਜਾਊਗਾ ਜੀ?
ਨਾ ਮੈਂ ਬਾਗੀ ਨਾ ਮੈਂ ਦਾਗੀ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ।
ਉਹ ਜਥੇਦਾਰ ਸਾਹਿਬ ਕਹਿੰਦੇ ਬਾਗੀ ਤੇ ਦਾਗੀ ਇਹਨਾਂ 'ਚ ਬਹੁਤ ਅੰਤਰ ਹੈ ਜੀ।
ਉਹ ਕਹਿਣਗੇ ਤਾਂ ਮੈਂ ਤੇ ਇਹ ਕਹਾਂਗੀ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਹੈਗੀ ਹਾਂ ਬਸ।
ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਂਗੇ ਜਾਂ ਆਪਣਾ ਧੜਾ ਅਲੱਗ ਬਣਾਓਗੇ?
ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਹਾਂ, ਮੈਂ ਬਾਹਰ ਗਈ ਨਹੀਂ।
ਹਾਂ ਹਾਂ, ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਾਂਗੀ ਸ਼੍ਰੀ ਅਕਾਲ ਪੁਰਖ ਨੂੰ ਸਮਰਪਿਤ ਰਹੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਰਹੋ।
ਜੀ ਬਿਲਕੁਲ ਬਿਲਕੁਲ। ਬੀਬੀ ਜਗੀਰ ਕੌਰ ਨੇ ਤਾਂ ਖਾਸ ਤੌਰ ਤੇ ਇਹਨਾਂ ਦੀ ਸ਼ਿਕਾਇਤ ਤੇ ਬਾਗੀ ਧੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਚਲਾਈ ਸੀਗੀ, ਉਹਨਾਂ ਦੀ ਸ਼ਿਕਾਇਤ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਲਿਆ ਜਾਂਦਾ ਹੈ। ਤਾਂ ਜਿਹੜੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੱਥੇ ਤਲਬ ਕੀਤਾ ਜਾਂਦਾ ਹੈ, ਤਮਾਮ ਜਿਹੜੇ ਕੈਬਨਿਟ ਮੰਤਰੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿੰਦੇ ਨੇ, ਉਹਨਾਂ ਨੂੰ ਵੀ ਇੱਥੇ ਤਲਬ ਕੀਤਾ ਜਾਂਦਾ ਹੈ। ਖਾਸ ਤੌਰ ਤੇ ਸਜ਼ਾ ਦਿੱਤੀ ਜਾਂਦੀ ਹੈ। ਜੇ ਸਿੱਧੀ ਪੰਜਾਬੀ ਭਾਸ਼ਾ ਦੇ ਵਿੱਚ ਸਜ਼ਾ ਕਿਹਾ ਜਾਂਦਾ ਹੈ, ਜਾਂ ਪੰਥਕ ਜਾਂ ਮਰਿਆਦਾ ਦੇ ਅਨੁਸਾਰ ਗੱਲ ਕਰ ਲਈਏ ਤਾਂ ਤਨਖਾਹ ਕਿਹਾ ਜਾਂਦਾ ਹੈ। ਤਾਂ ਤਨਖਾਹ ਲਗਾਈ ਗਈ ਹੈ। ਲੋਕ ਕੀ ਸੋਚਦੇ ਨੇ? ਭਾਈ ਸਾਹਿਬ, ਤੁਸੀਂ ਕੀ ਸੋਚਦੇ ਹੋ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਜੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਸਮੇਂ ਜਿਹੜੇ ਮੰਤਰੀ ਰਹਿੰਦੇ ਨੇ ਉਹਨਾਂ ਨੂੰ ਤਨਖਾਹ ਲੱਗੀ ਹੈ, ਤੁਹਾਡੇ ਕੀ ਵਿਚਾਰ ਨੇ ਜੀ?
ਸਾਡੇ ਤਾਂ ਜੀ ਇਹ ਵਿਚਾਰ ਆ, ਜੋ ਮਾਨਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਜੋ ਫੈਸਲਾ ਆ ਉਹ ਕੌਮ ਨੂੰ ਪ੍ਰਵਾਨ ਆ ਜੀ।
ਅੱਛਾ, ਜਿਹੜੇ ਭਾਂਡੇ ਮਾਂਜਣ ਦੀ ਸੇਵਾ ਲਾਈ ਗਈ ਹੈ ਜੀ, ਜਾਂ ਬਰਤਨ ਸਾਫ਼ ਕਰਨ ਦੀ ਸੇਵਾ ਲਾਈ ਹੈ, ਜਾਂ ਬਾਥਰੂਮ ਸਾਫ਼ ਕਰਨ ਦੀ ਸੇਵਾ ਲਾਈ ਹੈ, ਸਮੁੱਚੀ ਸਿੱਖ ਕੌਮ ਇਹਦੇ ਬਾਰੇ ਕੀ ਸੋਚਦੀ ਹੈ ਜੀ?
ਜੋ ਅਕਾਲ ਤਖਤ ਦਾ ਫੈਸਲਾ ਸਮੁੱਚੀ ਸਿੱਖ ਕੌਮ ਨੂੰ ਪ੍ਰਵਾਨ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਇਹ ਲੋਕ ਨੇ ਜਿਹੜੇ ਇਹ ਸੋਚ ਇਹਨਾਂ ਦਾ ਕਹਿਣਾ ਹੈ। ਤਾਂ ਦੇਖ ਸਕਦੇ ਹੋ ਤਖਤੀਆਂ ਪਾਉਣ ਦੀ ਜਿਹੜੀ ਪਰੰਪਰਾ ਹੈ ਜਾਂ ਤਖਤੀਆਂ ਪਾ ਕੇ ਜਿਹੜੀ ਸੇਵਾ ਕਰਨ ਦੀ ਹੈ ਸ਼ੁਰੂਆਤ ਹੋ ਗਈ ਹੈ। ਤਾਂ ਇੱਧਰ ਗਾਬੜੀਆ ਸਾਹਿਬ ਇਹ ਵੀ ਤਖਤੀ ਪਾ ਕੇ ਆਏ ਨੇ। ਗਾਬੜੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ, ਤੁਹਾਨੂੰ ਜਿਹੜੀ ਇਹ ਸੇਵਾ ਲੱਗੀ ਹੈ ਇਹਦੇ ਬਾਰੇ ਕੀ ਖਿਆਲ ਹੈ, ਤੁਸੀਂ ਕੀ ਸੋਚਦੇ ਹੋ?
ਬਹੁਤ ਖੁਸ਼ੀ ਦੀ ਗੱਲ ਆ, ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ, ਇਸ ਤੋਂ ਵੱਡੀ ਕਿਹੜੀ ਗੱਲ ਹੁੰਦੀ ਆ। ਆਓ ਜੀ ਮਹਾਰਾਜ ਜੀ, ਮਹਾਰਾਜ ਜੀ, ਕੀ ਹਾਲ ਚਾਲ ਆ? ਠੀਕ ਠਾਕ।
ਅੱਛਾ, ਸੇਵਾ ਨਿਭਾਉਣ ਲਈ ਸੰਤੁਸ਼ਟ ਹੋ ਜੀ ਤੁਸੀਂ? ਸੇਵਾ ਨਿਭਾਓਗੇ?
ਬਿਲਕੁਲ ਸੰਤੁਸ਼ਟ ਆ ਜੀ, ਬਿਲਕੁਲ।
ਕੀ ਕਿਹੜੀ ਕਿਹੜੀ ਸੇਵਾ ਲੱਗੀ, ਕਿਹੜੀ ਤਨਖਾਹ ਲੱਗੀ ਹੈ ਜੀ?
ਜਿਹੜੀ ਵੀ ਸੇਵਾ ਲੱਗੀ ਆ ਉਹ ਸਾਰੀ ਪੂਰੀ ਕਰਾਂਗੇ।
ਇਹ ਬਾਥਰੂਮ ਸਾਫ਼ ਕਰਨ ਦੀ ਵੀ ਸੇਵਾ ਲੱਗੀ ਹੈ ਜੀ, ਉਹ ਤੁਸੀਂ ਬਾਥਰੂਮ ਹੁਣ ਕਿੱਥੇ ਕੱਲ ਤੋਂ ਬਾਥਰੂਮ ਸਾਫ਼ ਕਰੋਗੇ ਜੀ?
ਮੈਂ ਹਾਂ, ਜੋ ਵੀ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ।
ਬਿਲਕੁਲ ਬਿਲਕੁਲ ਜੀ, ਇਹ ਗਾਬੜੀਆ ਸਾਹਿਬ ਨੇ, ਦੇਖ ਸਕਦੇ ਹੋ ਤੁਸੀਂ ਤਖਤੀ ਪਾਈ ਹੋ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫਰਮਾਨ ਜਾਰੀ ਹੋਇਆ ਕਿ ਇਹਨਾਂ ਦੇ ਗਲ ਦੇ ਵਿੱਚ ਤਖਤੀ ਪਾ ਕੇ ਕੱਲ ਤੋਂ ਇਹ ਬਾਥਰੂਮ ਸਾਫ਼ ਕਰਨਗੇ, ਭਾਂਡੇ ਧੋਣਗੇ, ਜਿਹੜੇ ਲੰਗਰ ਘਰ ਦੇ, ਗੁਰੂ ਘਰ ਦੇ ਜਿੱਥੇ ਲੰਗਰ ਨੇ ਉੱਥੇ ਬਰਤਨਾਂ ਦੀ ਸੇਵਾ ਕਰਨਗੇ ਤੇ 1 ਘੰਟਾ ਇਹ ਗੁਰਬਾਣੀ ਸਰਵਣ ਕਰਨਗੇ। ਤਾਂ ਜੀ ਜੀ ਬਿਲਕੁਲ ਬਿਲਕੁਲ, ਇੱਕ ਵਾਰ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਗਾਬੜੀਆ ਇਹ ਜਿਹੜੇ ਉਸ ਸਮੇਂ ਦੇ ਮੰਤਰੀ ਰਹਿੰਦੇ ਨੇ, ਤਾਂ ਇਹਨਾਂ ਨੂੰ ਜਿਹੜੀ ਸੇਵਾ ਲੱਗੀ ਹੋਈ ਹੈ ਜੀ।
ਸਾਰੀ ਪੂਰੀ ਕਰਾਂਗੇ, ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ।
ਤਾਂ ਬਿਲਕੁਲ ਇਹਨਾਂ ਦਾ ਕਹਿਣਾ ਵੀ ਭਾਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ ਉਹ ਮੰਨਾਂਗੇ। ਤਾਂ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਜਿਹੜੇ ਹੋਰ ਉਹਨਾਂ ਦੇ ਸਾਥੀ ਸੀਗੇ, ਵੱਖੋ ਵੱਖਰੀਆਂ ਸਜ਼ਾਵਾਂ ਉਹਨਾਂ ਨੂੰ ਹੋਈਆਂ ਨੇ, ਸੇਵਾ ਲੱਗੀ ਹੈ ਉਹਨਾਂ ਦੀ। ਜੇ ਆਪਾਂ ਸਿੱਧੇ ਤੌਰ ਤੇ ਕਹੀਏ ਪੰਥਕ ਭਾਸ਼ਾ ਦੇ ਵਿੱਚ ਜਾਂ ਪੰਥਕ ਮਰਿਆਦਾ ਦੇ ਅਨੁਸਾਰ ਉਹਨਾਂ ਨੂੰ ਤਨਖਾਹ ਲੱਗੀ ਹੈ, ਤਾਂ ਤਨਖਾਹ ਤੁਸੀਂ ਸੁਣ ਹੀ ਲਿਆ ਵੀ ਭਾਈ 1 ਘੰਟਾ ਇਹ ਗੁਰੂ ਘਰ ਦੇ ਬਾਥਰੂਮ ਸਾਫ਼ ਕਰਨਗੇ, ਭਾਂਡੇ ਧੋਣਗੇ, ਭਾਂਡੇ ਧੋਣ ਦੀ ਸੇਵਾ ਕਰਨਗੇ ਤਾਂ ਗੁਰਬਾਣੀ ਸਰਵਣ ਕਰਨਗੇ। ਤਾਂ ਇਹ ਪੂਰੀ ਸੇਵਾ ਜਿਹੜੀ ਲੱਗੀ ਹੈ, ਜੇ ਪੂਰੀ ਕਾਰਵਾਈ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹਨਾਂ ਮੰਤਰੀਆਂ ਤੇ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੇ ਜਿਹੜੇ ਇਹ ਮੰਤਰੀਆਂ ਤੇ ਇਹ ਕਾਰਵਾਈ ਹੋਈ ਹੈ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ lok awaz TV ਦੇ ਨਾਲ। ਧੰਨਵਾਦ।